ਸਤਿ ਸ਼੍ਰੀ ਅਕਾਲ ਜੀ ਦੋਸਤੋ, ਆਪਣਾ ਕੀਮਤੀ ਸਮਾਂ ਕੱਢ ਕੇ ਇਸ ਵੀਡੀਓ ਨੂੰ ਇੱਕ ਵਾਰ ਜ਼ਰੂਰ ਵੇਖੋ ਜੀ। ਸਾਡੇ ਪੁਰਾਣੇ ਬਜ਼ੁਰਗਾਂ ਨੇ ਦੱਸੇ ਹੋਏ ਰਸੋਈ ਘਰ ਦੇ ਰਾਜ ਇੱਕੀ ਕਿਚਨ ਟਿਪਸ, ਜਿਨ੍ਹਾਂ ਦੇ ਪਿੱਛੇ ਸਿਹਤ, ਬਰਕਤ ਅਤੇ ਸ਼ਿਫਾ ਦਾ ਖਜ਼ਾਨਾ ਹੈ। ਨੰਬਰ ਇੱਕ, ਲੂਣ ਵਾਲੇ ਡੱਬੇ ਵਿੱਚ ਥੋੜ੍ਹੇ ਜਿਹੇ ਚੌਲਾਂ ਦੇ ਦਾਣੇ ਪਾਉਣੇ ਚਾਹੀਦੇ ਹਨ। ਫਾਇਦਾ, ਲੂਣ ਵਿੱਚ ਨਮੀ ਨਹੀਂ ਆਵੇਗੀ ਅਤੇ ਭੋਜਨ ਖਰਾਬ ਨਹੀਂ ਹੋਵੇਗਾ। ਰੂਹਾਨੀ ਅਸਰ, ਲੂਣ ਤਵਜ਼ਨ ਬੈਲੈਂਸ ਦੀ ਨਿਸ਼ਾਨੀ ਹੈ। ਜਦੋਂ ਲੂਣ ਸਹੀ ਹੈ ਤਾਂ ਘਰ ਦੇ ਵਿੱਚ ਬਰਕਤ ਬਣੀ ਰਹਿੰਦੀ ਹੈ। ਨੰਬਰ ਦੋ, ਕਣਕ ਦਾ ਆਟਾ ਬਣਾਉਣ ਦੇ ਟਾਈਮ ਉਸ ਦੇ ਵਿੱਚ ਥੋੜ੍ਹੀ ਜਿਹੀ ਸਾਬਤ ਮੇਥੀ ਮਿਕਸ ਕਰੋ। ਫਾਇਦਾ, ਆਟੇ ਦੀ ਗਰਮੀ ਘੱਟ ਹੁੰਦੀ ਹੈ ਅਤੇ ਪਾਚਨ ਸ਼ਕਤੀ ਮਜ਼ਬੂਤ ਬਣਦੀ ਹੈ। ਰੂਹਾਨੀ ਅਸਰ, ਮੇਥੀ ਸਬਰ ਵਰਗੀ ਹੈ, ਕੌੜੀ ਜ਼ਰੂਰ ਹੈ ਪਰ ਫਾਇਦਾ ਬਹੁਤ ਕਰਦੀ ਹੈ। ਨੰਬਰ ਤਿੰਨ, ਗੰਢੇ ਦੀਆਂ ਛਿੱਲੜਾਂ ਸੁੱਟਣੀਆਂ ਨਹੀਂ ਚਾਹੀਦੀਆਂ ਹਨ। ਸੁਕਾ ਕੇ ਅਲਮਾਰੀ ਵਿੱਚ ਰੱਖੋ। ਫਾਇਦਾ, ਕੀੜੇ ਮਕੌੜੇ ਭੱਜਦੇ ਹਨ। ਰੂਹਾਨੀ ਅਸਰ, ਗੰਢਾ ਪਰਮਾਤਮਾ ਦਾ ਬਹੁਤ ਪਸੰਦੀਦਾਰ ਸਬਜ਼ੀ ਹੈ। ਇਸ ਦੇ ਨਾਲ ਨਜ਼ਰਬੰਦ ਦੂਰ ਹੁੰਦੀ ਹੈ। ਨੰਬਰ ਚਾਰ, ਧਨੀਏ ਤੇ ਪੁਦੀਨੇ ਦਾ ਪਾਊਡਰ ਬਣਾ ਕੇ ਰੱਖੋ। ਫਾਇਦਾ, ਤਾਜ਼ਗੀ ਦੇਣ ਵਾਲਾ ਡਰਿੰਕ ਹਰ ਵਕਤ ਤਿਆਰ ਰਹਿੰਦਾ ਹੈ। ਰੂਹਾਨੀ ਅਸਰ, ਹਰ ਹਰਾ ਦਰਖਤ ਅੱਲਾ ਦੀ ਰਹਿਮਤ ਦੀ ਨਿਸ਼ਾਨੀ ਹੈ। ਇਸ ਦੇ ਨਾਲ ਸਰੀਰ ਨੂੰ, ਦਿਲ ਨੂੰ ਸਕੂਨ ਮਿਲਦਾ ਹੈ। ਨੰਬਰ ਪੰਜ, ਬਈਆਂ ਰੋਟੀਆਂ ਕਦੇ ਵੀ ਸੁੱਟਣੀਆਂ ਨਹੀਂ ਚਾਹੀਦੀਆਂ। ਫਾਇਦਾ, ਗਾਂ, ਕੁੱਤੇ ਜਾਂ ਪੰਛੀਆਂ ਨੂੰ ਪਾ ਦੇਣੀਆਂ ਚਾਹੀਦੀਆਂ ਹਨ। ਇਸ ਦੇ ਨਾਲ ਦਿਲ ਨੂੰ ਸਕੂਨ ਮਿਲਦਾ ਹੈ। ਰੂਹਾਨੀ ਅਸਰ, ਪਰਮਾਤਮਾ ਨੇ ਫਾਲਤੂ ਭੋਜਨ ਸੁੱਟਣ ਤੋਂ ਮਨ੍ਹਾ ਕੀਤਾ ਹੈ। ਇਸ ਦੇ ਨਾਲ ਘਰ ਵਿੱਚ ਬਰਕਤ ਨਹੀਂ ਆਉਂਦੀ। ਨੰਬਰ ਛੇ, ਸੁੱਕੀਆਂ ਲਾਲ ਮਿਰਚਾਂ ਨੂੰ ਧੁੱਪ ਵਿੱਚ ਰੱਖੋ ਹਰ ਹਫ਼ਤੇ। ਫਾਇਦਾ, ਉੱਲੀ ਨਹੀਂ ਲੱਗੂਗੀ, ਜ਼ਹਿਰ ਨਹੀਂ ਬਣੂਗਾ।
ਅਤੇ ਨਾ ਮਿਰਚਾਂ ਖਰਾਬ ਹੋਣਗੀਆਂ। ਰੂਹਾਨੀ ਅਸਰ, ਧੁੱਪ ਖੁਦ ਇੱਕ ਤਬੀਅਤੀ ਇਲਾਜ ਹੈ, ਘਰ ਦੇ ਵਿੱਚ ਨੈਗੇਟਿਵਿਟੀ ਨੂੰ ਘੱਟ ਕਰਦੀ ਹੈ। ਨੰਬਰ ਸੱਤ, ਨਿੰਬੂ ਦੀਆਂ ਛਿੱਲੜਾਂ ਸੁਕਾ ਕੇ ਫਰਿੱਜ ਵਿੱਚ ਰੱਖੋ। ਫਾਇਦਾ, ਫਰਿੱਜ ਦੇ ਵਿੱਚੋਂ ਜੋ ਸਮੈਲ ਆਉਂਦੀ ਹੈ, ਨਿੰਬੂ ਦੀਆਂ ਛਿੱਲੜਾਂ ਰੱਖਣ ਦੇ ਨਾਲ ਦੂਰ ਹੁੰਦੀ ਹੈ। ਰੂਹਾਨੀ ਅਸਰ, ਨਿੰਬੂ ਤਹਾਰਤ ਦਾ ਅਲਾਮਤ ਹੈ ਅਤੇ ਸਫਾਈ ਅੱਧਾ ਇਮਾਨ ਹੈ। ਨੰਬਰ ਅੱਠ, ਸ਼ਹਿਦ ਨੂੰ ਲੋਹੇ ਦੇ ਭਾਂਡੇ ਵਿੱਚ ਕਦੇ ਨਾ ਰੱਖੋ ਜੀ। ਫਾਇਦਾ, ਉਸ ਦੇ ਤੱਤ ਖਰਾਬ ਹੋ ਜਾਂਦੇ ਹਨ। ਰੂਹਾਨੀ ਅਸਰ, ਸ਼ਹਿਦ ਕੁਰਾਨ ਵਿੱਚ ਸ਼ਿਫਾ ਕਿਹਾ ਗਿਆ ਹੈ, ਇਸ ਦਾ ਅਦਬ ਕਰਨਾ ਬਹੁਤ ਜ਼ਰੂਰੀ ਹੈ। ਨੰਬਰ ਨੌ, ਸਬਜ਼ੀ ਕੱਟਣ ਦੇ ਟਾਈਮ ਬਿਸਮਿੱਲਾ ਜ਼ਰੂਰ ਪੜ੍ਹੋ ਜੀ। ਫਾਇਦਾ, ਭੋਜਨ ਆਪਣਾ ਸਵਾਦ ਬਣਦਾ ਹੈ ਅਤੇ ਪਾਕ ਹੁੰਦਾ ਹੈ। ਰੂਹਾਨੀ ਅਸਰ, ਹਰ ਕੰਮ ਦੀ ਸ਼ੁਰੂਆਤ ਬਿਸਮਿੱਲਾ ਨਾਮ ਲੈਣ ਦੇ ਹੋਵੇ ਤਾਂ ਉਸ ਦੇ ਵਿੱਚ ਬਰਕਤ ਅਤੇ ਸਿਹਤ ਦੋਨਾਂ ਨੂੰ ਰਾਹਤ ਮਿਲਦੀ ਹੈ ਅਤੇ ਆਪਣਾ ਤੰਦਰੁਸਤੀ ਸਰੀਰ ਰਹਿੰਦਾ ਹੈ। ਨੰਬਰ ਦਸ, ਲਸਣ ਅਤੇ ਅਦਰਕ ਦਾ ਪੇਸਟ ਬਣਾ ਕੇ ਇੱਕ ਹਫ਼ਤੇ ਵਾਸਤੇ ਫਰਿੱਜ ਵਿੱਚ ਰੱਖੋ ਜੀ। ਫਾਇਦਾ, ਟਾਈਮ ਦੀ ਬਚਤ ਹੁੰਦੀ ਹੈ ਅਤੇ ਹਰ ਰੋਜ਼ ਭੋਜਨ ਕਰਨ ਦੇ ਨਾਲ ਸਿਹਤ ਬਣਦੀ ਹੈ। ਰੂਹਾਨੀ ਅਸਰ, ਇਹਨਾਂ ਦੋਵਾਂ ਦਾ ਜ਼ਿਕਰ ਤਿੱਬੇ ਨਬੀ ਵਿੱਚ ਆਉਂਦਾ ਹੈ, ਇਸ ਦੇ ਅੰਦਰ ਵੀ ਸ਼ਿਫਾ ਦਾ ਰਾਜ ਹੈ। ਨੰਬਰ ਗਿਆਰਾਂ, ਹਫ਼ਤੇ ਵਿੱਚ ਇੱਕ ਦਿਨ ਸਿਰਕਾ ਅਤੇ ਪਾਣੀ ਦੇ ਨਾਲ ਆਪਣੇ ਘਰ ਦੀ ਰਸੋਈ ਨੂੰ ਸਾਫ਼ ਕਰੋ। ਫਾਇਦਾ, ਬੈਕਟੀਰੀਆ ਖਤਮ ਹੁੰਦੇ ਹਨ। ਰੂਹਾਨੀ ਅਸਰ, ਸਿਰਕਾ ਪਰਮਾਤਮਾ ਨੂੰ ਬਹੁਤ ਪਸੰਦ ਹੈ, ਇਸ ਦੇ ਨਾਲ ਬੁਰੀਆਂ ਤਾਕਤਾਂ ਵੀ ਘਰ ਤੋਂ ਦੂਰ ਰਹਿੰਦੀਆਂ ਹਨ। ਨੰਬਰ ਬਾਰਾਂ, ਬਦਾਮ ਭੇਂ ਕੇ ਹਰ ਰੋਜ਼ ਖਾਓ। ਫਾਇਦਾ, ਦਿਮਾਗ ਤੇਜ਼, ਨੀਂਦ ਵਧੀਆ ਆਉਂਦੀ ਹੈ। ਰੂਹਾਨੀ ਅਸਰ, ਇਲਮ ਅਤੇ ਹਿਕਮਤ ਦੀ ਤਾਕਤ ਅੱਲਾ ਦੀ ਨਿਹਮਤ ਹੈ, ਇਹ ਨਿਹਮਤ ਬਰਕਰਾਰ ਰਹਿੰਦੀ ਹੈ।
ਨੰਬਰ ਤੇਰਾਂ, ਚੌਲ ਬਣਾਉਣ ਤੋਂ ਪਹਿਲਾਂ ਪਾਣੀ ਵਿੱਚ ਵੀਹ ਮਿੰਟ ਪਾ ਕੇ ਰੱਖ ਦਿਓ ਜੀ। ਫਾਇਦਾ, ਚੌਲ ਜਲਦੀ ਬਣਦੇ ਹਨ, ਗੈਸ ਬਚ ਜਾਂਦੀ ਹੈ। ਰੂਹਾਨੀ ਅਸਰ, ਸਬਰ ਦੇ ਨਾਲ ਬਣਿਆ ਭੋਜਨ ਹਮੇਸ਼ਾ ਵਧੀਆ ਬਣਦਾ ਹੈ। ਸਬਰ ਹੀ ਇੱਕ ਬਰਕਤ ਲਿਆਉਂਦਾ ਹੈ। ਨੰਬਰ ਚੌਦਾਂ, ਸੁੱਕਾ ਅਦਰਕ ਸੁੰਢ ਪਾਊਡਰ ਬਣਾ ਕੇ ਰੱਖੋ ਜੀ। ਫਾਇਦਾ, ਸਰਦੀ, ਖੰਘ, ਜ਼ੁਕਾਮ ਦੇ ਵਿੱਚ ਬਹੁਤ ਫਾਇਦੇਮੰਦ ਹੈ। ਰੂਹਾਨੀ ਅਸਰ, ਹਰ ਬਿਮਾਰੀ ਦਾ ਇਲਾਜ ਜ਼ਮੀਨ ਵਿੱਚ ਰੱਖਿਆ ਗਿਆ ਹੈ, ਬਸ ਤਲਾਸ਼ ਕਰਨ ਦੀ ਨੀਅਤ ਹੋਣੀ ਚਾਹੀਦੀ ਹੈ। ਨੰਬਰ ਪੰਦਰਾਂ, ਰਾਤ ਦਾ ਬਚਿਆ ਹੋਇਆ ਭੋਜਨ ਕਿਸੇ ਜ਼ਰੂਰਤਮੰਦ ਨੂੰ ਦੇ ਦੇਣਾ ਚਾਹੀਦਾ ਹੈ। ਫਾਇਦਾ, ਭੋਜਨ ਬਰਬਾਦ ਨਹੀਂ ਹੁੰਦਾ ਅਤੇ ਸਵਾਬ ਮਿਲਦਾ ਹੈ। ਰੂਹਾਨੀ ਅਸਰ, ਭੁੱਖ ਦੇ ਨਾਲ ਲੜਨਾ ਇਬਾਦਤ ਹੈ। ਦੇਣ ਵਾਲਾ ਹਮੇਸ਼ਾ ਪਰਮਾਤਮਾ ਦਾ ਪਿਆਰਾ ਹੁੰਦਾ ਹੈ। ਨੰਬਰ ਸੋਲਾਂ, ਮਹੀਨੇ ਵਿੱਚ ਇੱਕ ਵਾਰ ਰਸੋਈ ਦੇ ਵਿੱਚ ਅਗਰਬੱਤੀ ਜਾਂ ਧੂਫ ਜ਼ਰੂਰ ਲਗਾਓ ਜੀ। ਫਾਇਦਾ, ਕੀਟਾਣੂ ਮਰਦੇ ਹਨ ਅਤੇ ਖੁਸ਼ਬੂ ਵਧੀਆ ਆਉਂਦੀ ਹੈ। ਰੂਹਾਨੀ ਅਸਰ, ਖੁਸ਼ਬੂ ਫਰਿਸ਼ਤਿਆਂ ਨੂੰ ਪਸੰਦ ਹੈ, ਇਸ ਦੇ ਨਾਲ ਰਹਿਮਤ ਦਾ ਨਜ਼ੂਲ ਹੁੰਦਾ ਹੈ। ਨੰਬਰ ਸਤਾਰਾਂ, ਆਲੂਆਂ ਨੂੰ ਲੂਣ ਵਾਲੇ ਪਾਣੀ ਵਿੱਚ ਉਬਾਲੋ। ਫਾਇਦਾ, ਆਲੂਆਂ ਦਾ ਸਵਾਦ ਦੁੱਗਣਾ ਹੋ ਜਾਂਦਾ ਹੈ। ਰੂਹਾਨੀ ਅਸਰ, ਹਰ ਚੀਜ਼ ਨੂੰ ਅੰਦਾਜ਼ ਨਾਲ ਬਣਾਉਣਾ ਅਹਿਸਾਨ ਹੈ ਅਤੇ ਪਰਮਾਤਮਾ ਅਹਿਸਾਨ ਕਰਨ ਵਾਲਿਆਂ ਨੂੰ ਮੁਹੱਬਤ ਕਰਦਾ ਰਹਿੰਦਾ ਹੈ। ਨੰਬਰ ਅਠਾਰਾਂ, ਨਿੰਬੂ ਪਾਊਡਰ ਵਿੱਚ ਥੋੜ੍ਹਾ ਕਾਲਾ ਲੂਣ ਅਤੇ ਤਿਲ ਪਾਓ। ਫਾਇਦਾ, ਡਾਈਜੈਸ਼ਨ ਦਰੁਸਤ, ਲੂ ਤੋਂ ਹਿਫਾਜ਼ਤ ਮਿਲਦੀ ਹੈ। ਰੂਹਾਨੀ ਅਸਰ, ਪਾਣੀ ਤੋਂ ਵਧੀਆ ਕੋਈ ਚੀਜ਼ ਨਹੀਂ, ਇਸ ਨੂੰ ਸ਼ਿਫਾ ਦੇ ਨਾਲ ਭਰਨਾ ਨੀਅਤ ਦੀ ਗੱਲ ਹੈ।
ਨੰਬਰ ਉੱਨੀ, ਨਵੇਂ ਭਾਂਡੇ ਵਿੱਚ ਪਹਿਲੀ ਵਾਰ ਕੋਈ ਮਿੱਠੀ ਚੀਜ਼ ਬਣਾਓ ਜੀ। ਫਾਇਦਾ, ਭਾਂਡੇ ਦੀ ਨਮੀ ਅਤੇ ਗੰਧ ਦੂਰ ਹੁੰਦੀ ਹੈ। ਰੂਹਾਨੀ ਅਸਰ, ਮਿੱਠਾ ਰਿਸ਼ਤਿਆਂ ਨੂੰ ਜੋੜਦਾ ਹੈ, ਇਸ ਲਈ ਨਵੀਂ ਚੀਜ਼ ਦੀ ਸ਼ੁਰੂਆਤ ਮਿੱਠੀ ਹੋਣੀ ਚਾਹੀਦੀ ਹੈ। ਨੰਬਰ ਵੀਹ, ਰਸੋਈ ਦੇ ਵਿੱਚ ਜੁੱਤੀਆਂ, ਚੱਪਲਾਂ ਨਹੀਂ ਪਾਉਣੀਆਂ ਚਾਹੀਦੀਆਂ। ਫਾਇਦਾ, ਸਫਾਈ ਅਤੇ ਤੰਦਰੁਸਤੀ ਰਹਿੰਦੀ ਹੈ। ਰੂਹਾਨੀ ਅਸਰ, ਜਿੱਥੇ ਭੋਜਨ ਬਣਾਉਂਦੇ ਹਾਂ ਉੱਥੇ ਜਗ੍ਹਾ ਸਾਫ਼ ਸੁਥਰੀ ਹੋਣੀ ਚਾਹੀਦੀ ਹੈ, ਉਹ ਵੀ ਇੱਕ ਇਬਾਦਤ ਦੀ ਤਰ੍ਹਾਂ ਹੈ। ਨੰਬਰ ਇੱਕੀ, ਭਾਂਡੇ ਸਾਫ਼ ਕਰਨ ਦੇ ਟਾਈਮ ਪਰਮਾਤਮਾ ਦਾ ਨਾਮ ਜ਼ਰੂਰ ਲਵੋ। ਫਾਇਦਾ, ਦਿਲ ਹਲਕਾ ਹੁੰਦਾ ਹੈ, ਥਕਾਨ ਘੱਟ ਮਹਿਸੂਸ ਹੁੰਦੀ ਹੈ। ਰੂਹਾਨੀ ਅਸਰ, ਜੋ ਜ਼ਬਾਨ ਪਰਮਾਤਮਾ ਦਾ ਨਾਮ ਲੈਂਦੀ ਹੈ ਉਸ ਦੇ ਉੱਤੇ ਕਦੇ ਵੀ ਕੋਈ ਗੁਨਾਹ ਨਹੀਂ ਟਿਕਦੇ। ਦੋਸਤੋ, ਅੱਜ ਤੁਹਾਨੂੰ ਇਹ ਪਤਾ ਲੱਗਾ ਹੈ ਕਿ ਰਸੋਈ ਘਰ ਖਾਣਾ ਬਣਾਉਣ ਦੀ ਜਗ੍ਹਾ ਨਹੀਂ, ਬਲਕਿ ਬਰਕਤ, ਸਿਹਤ ਅਤੇ ਰੂਹਾਨੀ ਸ਼ਿਫਾ ਦਾ ਖਜ਼ਾਨਾ ਹੈ। ਦੋਸਤੋ, ਜੇਕਰ ਤੁਹਾਨੂੰ ਇਹ ਰਸੋਈ ਘਰ ਦੇ ਕਿਚਨ ਟਿਪਸ ਵਿੱਚੋਂ ਕੋਈ ਵੀ ਇੱਕ ਗੱਲ ਚੰਗੀ ਲੱਗੀ ਹੈ ਤਾਂ ਇਸ ਦੇ ਉੱਤੇ ਜ਼ਰੂਰ ਅਮਲ ਕਰੋ ਅਤੇ ਆਪਣੇ ਲੋਕਾਂ ਤੱਕ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰੋ। ਜੇਕਰ ਸਾਡੀ ਵੀਡੀਓ ਚੰਗੀ ਲੱਗੀ ਹੈ ਤਾਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।